ਤੇ ਫਿਰ ਉਹਦੇ ਮੈਂ ਘਸੁੰਨ ਵੀ ਮਾਰਿਆ ਹੈਗਾ ਉਹਦੇ। ਹਾਂ, ਮਾਰ ਕੇ ਤੇ ਫਿਰ ਉਹ ਜਦੋਂ ਅਸੀਂ ਅੰਦਰ ਵੜੇ ਆ ਤੇ ਜਦੋਂ ਮੈਂ ਬੂਹਾ ਖੋਲ੍ਹਿਆ ਬਾਥਰੂਮ ਦਾ ਤੇ ਉਹਦੇ ਅੰਦਰ ਕੁੜੀ ਪਈ ਸੀਗੀ।
ਕੀ ਹੈ, ਸਸਪੈਂਡ ਕੀਤਾ, ਉਹਨੂੰ ਦੁਬਾਰਾ ਬਹਾਲ ਕਰ ਦੇਣਗੇ ਮਹੀਨੇ ਬਾਅਦ।
ਉਹ ਕਹਿੰਦੇ ਹਾਂਜੀ।
ਜੀ, ਉਹਨੇ ਡਿੱਗੀ ਡੁੱਗੀ ਚ ਪਾਈ ਹੈ ਪਹਿਲੇ, ਡਿੱਗੀ ਚੋਂ ਕੱਢ ਕੇ ਉਹਨੇ ਬਾਥਰੂਮ ਦੇ ਵਿੱਚ ਗੇਰੀ ਹੈ ਕੁੜੀ ਨੂੰ, ਲੁਕੋਈ ਹੈ।
ਹੂੰ ਲਕੋਈ ਆ ਦੁਬਾਰਾ।
ਜਦੋਂ ਕੁੜੀ ਖੇਡਣ ਆਈ ਤੇ ਉਹਨੇ ਇੱਥੇ ਦੇਖਿਆ ਕਿ ਮੈਂ ਸਹਿਜ ਹੈਗੀ ਘਰੇ, ਤੇ ਇਹਨੇ ਕਿਹਾ ਨਹੀਂ ਹੈਗੀ, ਤੇ ਉਹ ਫਿਰ ਇਹਨੇ ਬੰਦੇ ਨੇ ਇਹਨੂੰ ਅੰਦਰ ਬੁਲਾ ਲਿਆ।
ਹੂੰ
ਉਹਨੂੰ ਦੇਖ ਕੌਣ ਰਹੇ ਆ? ਮਰਦ ਅਫਸਰ ਜਿਹੜੇ ਉਹ ਲੜਕੀ ਨੂੰ ਦੇਖ ਰਹੇ ਆ।
ਹੂੰ ਹੂੰ ਹੂੰ
ਸ਼ਰਮ ਆਣੀ ਚਾਹੀਦੀ ਇਸ ਹਿੰਦੁਸਤਾਨ ਦੇ ਵਿੱਚ। ਜਲੰਧਰ ਦੀ ਪੁਲਿਸ ਨਲਾਇਕ, ਸਾਲ ਵੀ ਨਹੀਂ ਹੋਇਆ ਪਿਓ ਦਾ ਸਿਰ ਤੋਂ ਸਾਇਆ ਚਲਾ ਗਿਆ ਤੇ ਪੁਲਿਸ ਕਮਿਸ਼ਨਰ 22 ਘੰਟੇ ਹੋ ਗਏ, ਉਸ ਭੈਣ ਦਾ ਹਜੇ ਵੀ ਦੁੱਖ ਸਾਂਝਾ ਕਰਨ ਨਹੀਂ ਆਈ।
ਮਤਲਬ ਉਹਨੇ ਮਾਰਿਆ ਕਿਵੇਂ, ਕਿ ਗਲਾ ਘੁੱਟਿਆ ਜਾਂ ਕਿਸ ਤਰੀਕੇ ਨਾਲ ਹੋਇਆ ਹੋਊਗਾ ਇਹ ਪਤਾ?
ਜਦੋਂ ਭਾਜੀ ਮੈਂ ਬੂਹਾ ਜਦੋਂ ਖੋਲ੍ਹਿਆ ਸੀਗਾ ਤੇ ਉਹ ਕੁੜੀ ਥੱਲੇ ਲੰਮੀ ਪਈ ਸੀਗੀ, ਠੀਕ ਹੈ ਜੀ। ਉਹਦਾ ਰੰਗ ਜਿਹੜਾ ਫੇਸ ਉਹਦਾ ਬਿਲਕੁਲ ਨੀਲਾ ਹੋਇਆ ਪਿਆ, ਨੀਲਾ ਹੋਇਆ ਪਿਆ ਸੀ ਭਾਜੀ।
ਨੀਲਾ ਹੋ ਗਿਆ।
ਕੱਪੜੇ ਕੁੱਪੜੇ ਉੱਦਾਂ ਮਤਲਬ ਐਂ ਲਾਏ ਨਹੀਂ ਸੀਗੇ, ਮਤਲਬ ਥੋੜ੍ਹਾ।
ਨਾ ਵਾਪਰਦੀ ਏ। ਹਾਲਾਂਕਿ ਲੋਕਾਂ ਦੇ ਸੁਣ ਕੇ ਰੂਹ ਕੰਡੇ ਖੜੇ ਹੋ ਜਾਂਦੇ ਕਿ ਮਹਿਜ਼ 13 ਸਾਲ ਦੀ ਬੱਚੀ ਆ, ਇੱਕ ਪਰਿਵਾਰ ਦੇ ਵਿੱਚ ਇੱਕ ਬੱਚੀ ਦਾ ਜਾਣਾ, ਉਹ ਵੀ ਇਹੋ ਜਿਹੇ ਤਰੀਕੇ ਦੇ ਨਾਲ ਜਾਣਾ, ਸ਼ਾਇਦ ਉਹ ਪੰਜਾਬ ਉਹ ਉਹਨਾਂ ਲਈ ਤਾਂ ਇੱਕ ਟਰੋਮਾ ਬਣ ਗਿਆ ਜੀ, ਉਹ ਤਾਂ ਭੁੱਲ ਨਹੀਂ ਸਕਦੇ ਜੀ।
ਨਾ ਜੀ ਨਾ, ਕਦੀ ਵੀ ਨਹੀਂ ਭੁੱਲ, ਕੋਈ ਵੀ ਨਹੀਂ ਭੁੱਲ ਸਕਦਾ, ਮਹੱਲੇ 'ਚ ਕੋਈ ਵੀ ਨਹੀਂ ਭੁੱਲ ਸਕਦਾ ਜੀ।
ਉਹ ਕਦੀ ਇਸ ਰਸਤੇ ਤੋਂ ਨਹੀਂ ਨਿਕਲਣਗੇ ਵੀ ਨਹੀਂ ਮੈਨੂੰ ਲੱਗਦਾ ਜੀ। ਜੀ
ਪੁਲਿਸ ਕਮਿਸ਼ਨਰ ਦੇ ਸਾਰਾ ਦੋਸ਼ ਹੈ ਤੇ ਡੀਜੀਪੀ ਸਾਹਿਬ ਨੂੰ ਕਹਿਣਾ ਚਾਹੁੰਦਾ ਮੈਂ, ਮੁੱਖ ਮੰਤਰੀ ਨੂੰ ਬੇਨਤੀ ਕਰਨਾ ਚਾਹੁੰਦਾ, ਇਮੀਡੀਏਟ ਜਲੰਧਰ ਪੁਲਿਸ ਕਮਿਸ਼ਨਰ ਨੂੰ ਸਸਪੈਂਡ ਕੀਤਾ ਜਾਵੇ।
ਇਸ
ਤੇ ਮੈਂ ਕਿਹਾ ਮੈਂ ਵੀ ਅੰਦਰ ਜਾਣਾ, ਉਹ ਸਿਵਲ ਵਰਦੀ ਅੰਦਰ, ਤੈਨੂੰ ਮੈਂ ਅੰਦਰ ਨਹੀਂ ਜਾਣ ਦੇਣਾ ਗਾ। ਮੈਂ
ਕਿੰਨੇ ਬੰਦੇ ਸੀਗੇ ਪੁਲਿਸ ਵਾਲੇ ਮੁਲਾਜ਼ਮ, ਕਿੰਨੇ ਸੀਗੇ ਅੰਦਰ?
ਮੁਲਾਜ਼ਮ ਚਾਰ ਸੀਗੇ ਤੇ ਇੱਕ ਸਿਵਲ 'ਚ ਸੀਗਾ।
ਚਾਰ ਮੁਲਾਜ਼ਮਾਂ ਕੋਲੋਂ ਇੱਕ ਇੱਕ ਬੱਚੀ ਲੱਭੀ ਨਹੀਂ ਗਈ ਅੰਦਰੋਂ, ਜਿਹੜੀ ਕਿ ਅੰਦਰ ਹੀ ਸੀਗੀ।
ਹੈਗੀ ਅੰਦਰ ਹੀ ਸੀਗੀ।
ਇਹ ਪਰਿਵਾਰ ਦੇ ਵਿੱਚ, ਇੱਥੇ ਘਰ ਪਰਿਵਾਰ ਦੇ ਵਿੱਚ ਕੌਣ ਕੌਣ ਹੈ ਜੀ ਇਹਦੇ?
ਇਹਦੀ ਇੱਕ ਵਾਈਫ ਆ ਤੇ ਇੱਕ ਦੋ ਕੁੜੀਆਂ, ਇੱਕ ਕੁੜੀ ਲੁਧਿਆਣੇ ਰਹਿੰਦੀ ਇਹਦੀ।
ਇਹ ਪੁਲਿਸ ਪਹਿਲਾਂ ਹੋ ਗਈ ਅੰਦਰੋਂ, ਇੰਨੇ ਕੁ ਛੋਟੇ ਜਿਹੇ ਘਰ ਦੇ ਬੱਚੀ ਨਾ ਲੱਭੇ, ਕਿੱਥੇ ਚਲ ਗਈ ਕਿਤੇ, ਤੇ ਮਿਲੀ ਵੀ ਫਿਰ ਇੱਥੋਂ ਹੀ ਆ।
ਹੂੰ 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 ਉਹ ਵੀ ਜੇ ਪੁਲਿਸ ਨੂੰ ਨਹੀਂ ਲੱਭੀ ਤਾਂ ਫਿਰ ਕਿਹਨਾਂ ਨੇ ਲੱਭਣੀ? ਛਾਣਬੀਨ ਕਿਹਨੇ ਕਰਨੀ?
Dismiss FIR।
ਦੁਪਹਿਰ ਨੂੰ ਹੀ ਆਉਂਦਾ ਸੀ ਰੋਟੀ ਖਾਣ।
ਸਿੰਘ ਸੀਗਾ, ਅੰਮ੍ਰਿਤਧਾਰੀ ਸੀਗਾ ਜੀ।
ਅੰਮ੍ਰਿਤਧਾਰੀ ਸੀਗਾ ਤੇ ਦਾਰੂ ਨਾਲ ਪੂਰਾ ਰੱਜਿਆ ਪਿਆ ਸੀਗਾ।
ਇਹ ਤਾਂ ਆਸ-ਪਾਸ ਦੇ ਸੀਗੇ ਕਿ ਉਹ ਬੰਦੇ ਦਾ ਨੇਚਰ ਕਿਹੋ ਜਿਹਾ ਸੀਗਾ? ਤੁਸੀਂ ਉਹਨੂੰ ਵੀ 6-7 ਸਾਲ ਇੱਥੇ ਰਹਿੰਦੇ ਨੂੰ ਹੋ ਗਏ ਆ ਜੀ, ਕਿ ਕਿਹੋ ਜਿਹਾ ਨੇਚਰ ਸੀਗਾ? ਕਹਿੰਦੇ ਸਿੰਘ ਸਜਿਆ ਹੋਇਆ ਸੀਗਾ, ਅੰਮ੍ਰਿਤ ਛਕਿਆ ਉਹਨੇ।
ਅੰਮ੍ਰਿਤ ਵੀ ਕਾਹਦਾ ਛਕਿਆ? ਇਹੋ ਜਿਹੇ ਬੰਦੇ ਨੂੰ ਤਾਂ ਸਿੱਧਾ ਚਿਣਵਾ ਦੇਣਾ ਚਾਹੀਦਾ ਵਾ, ਮਾਰ ਦੇਣਾ ਚਾਹੀਦਾ। ਜਿਸ ਟਾਈਮ ਇਹਨੂੰ ਪੈਟਰੋਲ ਜਿੱਦਾਂ ਇਹਦੇ ਪਾਇਆ, ਇਹਨੂੰ ਨਾਲ ਦੀ ਨਾਲ ਅੱਗ ਲਾ ਦੇਣੀ ਸੀ।
ਜੀ, ਉਹਦੇ ਮੂੰਹ ਤੇ ਲਿਖਿਆ ਨਹੀਂ ਸੀ ਕਿ ਇਹ ਕੁਝ ਕਰੂਗਾ, ਸਿੱਧੀ ਜਿਹੀ ਗੱਲ ਆ।
ਉੱਦਾਂ ਬੰਦਾ ਵਧੀਆ ਸੀਗਾ, ਮਤਲਬ ਕਿ ਸਵੇਰੇ 6 ਵਜੇ ਕੰਮ ਤੇ ਚੱਲ ਜਾਂਦਾ ਸੀਗਾ ਇਹ।
ਸਾਨੂੰ ਪਤਾ ਨਹੀਂ, ਸਾਨੂੰ 6 ਤੇ 6-7 ਮਹੀਨੇ ਹੋਇਆ ਹੋ ਗਏ ਨੇ। ਇਹ 6-7 ਮਹੀਨੇ ਥੋੜ੍ਹਾ ਪਤਾ ਲੱਗਦਾ ਇਹੋ ਜਿਹੇ ਬੰਦੇ ਦਾ।
ਵੇਖਣ 'ਚ ਇੱਦਾਂ ਲੱਗਦਾ ਸੀ ਕਿ ਜਦੋਂ ਕੱਲ ਪੁਲਿਸ ਵੀ ਆਈ, ਅਸੀਂ ਕਿਹਾ ਕਿ ਨਹੀਂ ਬੰਦਾ ਇੱਦਾਂ ਦਾ ਹੈਗਾ, ਅਸੀਂ ਖੁਦ ਇਹ ਸੋਚ ਰਹੇ ਸੀ।
ਨੇਚਰ ਪਤਾ ਲੱਗ ਗਿਆ ਨਾ ਕੀ ਸੀ ਬੰਦੇ ਦੀ, ਉਹਦੇ ਮੈਂ ਥੋੜ੍ਹੀ ਲਿਖਿਆ ਮੂੰਹ ਉੱਤੇ ਵੀ ਇਹ ਕੰਮ ਕਰ ਦੇਗਾ। ਜੇ ਪਤਾ ਹੁੰਦਾ ਤੇ ਕੀ ਉਹ ਮਾਂ ਆਪਣੀ ਬੱਚੀ ਭੇਜਦੀ?
ਦੇਖੋ ਕਿੰਨਾ ਕੁਛ ਇਸ ਸ਼ਾਇਦ ਕੇਸ ਤੋਂ ਬਾਅਦ ਲੋਕ ਤਾਂ ਆਪਣੇ ਗਵਾਂਢੀਆਂ ਤੋਂ ਡਰਨਾ ਸ਼ੁਰੂ ਕਰ ਦੇਣਗੇ ਕਿ ਨਹੀਂ ਭਾਈ ਆਪਣੇ ਨਿਆਣੇ ਭੇਜੋ ਨਾ ਕਿਤੇ।
ਸਿਕਿਉਰਟੀਆਂ ਵਧਾਵਾਂਗੇ ਹੋਰ ਅਸੀਂ ਆਪਣੀਆਂ ਹੁਣ, ਜਿੱਥੇ ਕੁੱਤਾ ਹੈ ਦੋ ਦੋ ਰੱਖਾਂਗੇ ਘਰ 'ਚ ਕੁੱਤੇ ਆਪਣੇ ਹੁਣ ਅਸੀਂ।
ਉਹ ਸਾਰੇ ਪੇਰੈਂਟਸ ਨੂੰ ਮੇਰੀ ਤਾਂ ਹੱਥ ਜੋੜ ਕੇ ਬੇਨਤੀ ਹੈ, ਆਪਣੇ ਬੱਚਿਆਂ ਦਾ ਆਪ ਧਿਆਨ ਰੱਖੋ, ਕਿਸੇ ਤੇ ਕੋਈ ਯਕੀਨ ਨਾ ਕਰੇ।
ਸੋ ਸਤਿ ਸ਼੍ਰੀ ਅਕਾਲ, ਨਮਸਕਾਰ, ਮੈਂ ਅਭੀ ਤੁਹਾਡੇ ਨਾਲ ਦੇਖ ਰਹੇ ਹੋ Viral Post ਇਸ ਸਮੇਂ, ਕਿਉਂਕਿ ਜਲੰਧਰ ਦੇ ਵਿੱਚ ਬੀਤੀ ਰਾਤ ਇੱਕ ਬੇਹੱਦ ਹੀ ਮੰਦਭਾਗੀ ਘਟਨਾ ਵਾਪਰਦੀ ਹੈ। ਮਹਿਜ਼ 13 ਸਾਲ ਦੀ ਬੱਚੀ ਦੇ ਨਾਲ ਹੈਵਾਨੀਅਤ ਦੇ ਨਾਲ ਪਹਿਲਾਂ ਤਾਂ ਦੁਸ਼ਕਰਮ ਹੁੰਦਾ ਹੈ, ਉਸ ਤੋਂ ਬਾਅਦ ਉਸ ਨੂੰ ਮਾਰ ਦਿੱਤਾ ਜਾਂਦਾ ਹੈ। ਲੇਕਿਨ ਜਦੋਂ ਤੋਂ ਕੱਲ੍ਹ ਦੇਰ ਰਾਤ ਤੋਂ ਇਹ ਖਬਰ ਇਸ ਸਮੇਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਹਰ ਕਿਸੇ ਨੂੰ ਪਤਾ ਲੱਗ ਰਿਹਾ ਹੈ ਜਲੰਧਰ ਦੇ ਵਿੱਚ ਇਹ ਵੱਡੀ ਘਟਨਾ ਵਾਪਰਦੀ ਹੈ। ਲੇਕਿਨ ਉਸ ਘਟਨਾ ਤੋਂ ਬਾਅਦ ਜਿਹੜਾ ਹੈ ਮਾਹੌਲ ਜਿਹੜਾ ਜਲੰਧਰ ਦੇ ਵਿੱਚ ਬਣਿਆ ਹੋਇਆ, ਤੁਹਾਨੂੰ ਇਸ ਸਮੇਂ ਉਸ ਇਲਾਕੇ ਦੇ ਵਿੱਚ ਆਏ ਹੋਏ ਆ, ਦੇਖ ਸਕਦੇ ਹੋ ਕਿ ਪਿੱਛੇ ਉਹ ਘਰ ਹੈ ਜੀ ਜਿਸ ਘਰ ਦੇ ਵਿੱਚ ਇਹ ਸਾਰੀ ਘਟਨਾ ਵਾਪਰਦੀ ਹੈ। ਪ੍ਰਸ਼ਾਸਨ ਇਸ ਸਮੇਂ ਮੌਕੇ ਤੇ ਮੌਜੂਦ ਹੈ। ਜਿੰਨੇ ਆਸ-ਪਾਸ ਦੇ ਲੋਕ ਨੇ ਜਾਂ ਜਿਹੜੇ ਜਾਣ ਪਛਾਣ ਦੇ ਜਾਂ ਜਿਹੜੇ ਜਾਣ ਪਛਾਣ ਦੇ ਨਹੀਂ ਵੀ ਨੇ, ਉਹ ਵੀ ਇਸ ਸਮੇਂ ਪਹੁੰਚੇ ਹੋਏ ਨੇ। ਇਹ ਜਲੰਧਰ ਦੇ ਉਸ ਘਰ ਦੀਆਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਜੀ, ਦੇਖ ਸਕਦੇ ਹੋ। ਸੋ ਇਹ ਜੋ ਤਸਵੀਰਾਂ ਤੁਸੀਂ ਇਸ ਸਮੇਂ ਲਾਈਵ ਦੇਖ ਸਕਦੇ ਹੋ ਜੀ। ਸੋ ਸਾਡੇ ਨਾਲ ਇੱਥੇ ਸ਼ੀਤਲ ਅੰਗੁਰਾਲ ਜੀ ਪਹੁੰਚੇ ਨੇ। ਸ਼ੀਤਲ, ਤੁਸੀਂ ਦੇਰ ਰਾਤ ਤੁਸੀਂ ਪਹੁੰਚੇ ਸੀਗੇ ਜਦੋਂ ਮੌਕਾ ਵਾਰਦਾਤ ਤੇ ਤੁਸੀਂ ਉਦੋਂ ਵੀ ਆਏ ਹੋ। ਉਸ ਤੋਂ ਬਾਅਦ ਜੋ ਮਹੱਲੇ ਨਿਵਾਸੀਆਂ ਦੇ ਜੋ ਇਲਜ਼ਾਮ ਸੀਗੇ ਪ੍ਰਸ਼ਾਸਨ ਦੇ ਉੱਤੇ ਕਿ ਪੁਲਿਸ ਆਈ, ਦੇਖ ਕੇ ਚੱਲ ਗਈ, ਪੁਲਿਸ ਨੇ ਕੋਈ ਕੰਮ ਨਹੀਂ ਕੀਤਾ। ਹਾਲਾਂਕਿ ਸਵੇਰੇ ਐਕਸ਼ਨ ਵੀ ਲਿੱਤਾ ਗਿਆ ਪ੍ਰਸ਼ਾਸਨ ਵੱਲੋਂ।
ਕੋਈ ਐਕਸ਼ਨ ਨਹੀਂ ਹੈ। ਕੀ ਹੈ?
ਉਹ ਕਹਿੰਦੇ ਹਾਂਜੀ।
ਸਸਪੈਂਡ ਕੀਤਾ, ਉਹਨੂੰ ਦੁਬਾਰਾ ਬਹਾਲ ਕਰ ਦੇਣਗੇ ਮਹੀਨੇ ਬਾਅਦ, ਡਿਸਮਿਸ FIR, ਕਿਉਂਕਿ ਪੁਲਿਸ ਦੀ ਨਲਾਇਕੀ ਦੇ ਨਾਲ ਸ਼ਾਇਦ ਕਤਲ ਬਚ ਜਾਂਦਾ।
ਜੀ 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 ਜੀ
ਕਿਉਂਕਿ ਉਸ ਟਾਈਮ 1 ਘੰਟੇ ਦੀ ਵਾਰਦਾਤ ਸੀ, 1.5 ਘੰਟੇ ਦੀ, 8 ਘੰਟੇ ਬਾਅਦ ਪੁਲਿਸ ਜਾਗੀ। 8 ਘੰਟੇ ਬਾਅਦ ਪੁਲਿਸ ਦੀ ਬਹੁਤ ਵੱਡੀ ਨਲਾਇਕੀ ਹੈ। ਬਾਰ-ਬਾਰ ਨਿੰਦਾ ਕਰ ਰਹੇ ਹਾਂ ਪੁਲਿਸ ਦੀ, ਕਿਉਂਕਿ ਉਸ ਬੱਚੀ ਨਾਲ ਜੋ ਉਸ ਦਰਿੰਦਾ ਰੂਪ ਨੇ ਕੀਤਾ ਉਹ ਤੇ ਹੈ, ਪਰ ਪੁਲਿਸ ਦੀ ਨਲਾਇਕੀ ਦੇਖੋ, ਰਾਤ ਨੂੰ ਇੱਕ ਲੇਡੀਜ਼ ਮੁਲਾਜ਼ਮ ਨਹੀਂ ਆ ਸਕੀ 1 ਵਜੇ ਤੱਕ, 8 ਘੰਟੇ।
ਹੂੰ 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 ਉਸ ਸਮੇਂ ਕੋਈ ਐਂਬੂਲੈਂਸ, ਜਿਹੜੀਆਂ ਫੁਟੇਜ ਸਾਡੇ ਕੋਲ ਸਾਹਮਣੇ ਨੇ ਉਹਦੇ ਵਿੱਚ ਐਂਬੂਲੈਂਸ ਵੀ ਜਿਹੜੀ ਸੀਗੀ ਪ੍ਰਾਈਵੇਟ ਸੀਗੀ, ਸਰਕਾਰ ਦੇ ਵੱਲੋਂ ਸਰਕਾਰੀ ਐਂਬੂਲੈਂਸ ਨਹੀਂ ਪਹੁੰਚੀ।
ਉਹ ਇਹ ਤਾਂ ਸਭ ਸਰਕਾਰ ਦੀਆਂ ਝੂਠੀਆਂ ਗੱਲਾਂ ਜੀ, ਕੁਝ ਹੈ ਹੀ ਨਹੀਂ। ਮੈਂ ਕਿਹਾ ਲੇਡੀਜ਼ ਮੁਲਾਜ਼ਮ ਨਹੀਂ ਆਇਆ 1 ਵਜੇ ਤੱਕ। 1:01 ਤੇ ਇੱਕ ਲੇਡੀਜ਼ ਮੁਲਾਜ਼ਮ ਕਿਸੇ ਘਰੋਂ ਲੈ ਕੇ ਆਂਦੀ ਜਾ ਕੇ, 4 ਵਜੇ ਦਾ ਕਤਲ ਹੋਇਆ ਤੇ ਉਹਨੂੰ ਦੇਖ ਕੌਣ ਰਹੇ ਆ? ਮਰਦ ਅਫਸਰ ਜਿਹੜੇ ਉਹ ਲੜਕੀ ਨੂੰ ਦੇਖ ਰਹੇ ਆ। ਸ਼ਰਮ ਆਣੀ ਚਾਹੀਦੀ ਇਸ ਹਿੰਦੁਸਤਾਨ ਦੇ ਵਿੱਚ। ਜਲੰਧਰ ਦੀ ਪੁਲਿਸ ਨਲਾਇਕ, ਜਲੰਧਰ ਦੇ ਪੁਲਿਸ ਕਮਿਸ਼ਨਰ ਦੇ ਸਾਰਾ ਦੋਸ਼ ਹੈ। ਤੇ DGP ਸਾਹਿਬ ਨੂੰ ਕਹਿਣਾ ਚਾਹੁੰਦਾ ਮੈਂ, ਮੁੱਖ ਮੰਤਰੀ ਨੂੰ ਬੇਨਤੀ ਕਰਨਾ ਚਾਹੁੰਦਾ, ਇਮੀਡੀਏਟ ਜਿਹੜੇ ਜਲੰਧਰ ਪੁਲਿਸ ਕਮਿਸ਼ਨਰ ਨੂੰ ਸਸਪੈਂਡ ਕੀਤਾ ਜਾਵੇ।
ਇਹ 17 ਤੋਂ 18 ਘੰਟੇ ਹੁਣ ਇਸ ਵਾਰਦਾਤ ਨੂੰ ਹੋ ਗਏ ਨੇ, ਹੁਣ ਤੱਕ ਕੁਛ
ਹਜੇ ਵੀ ਨਹੀਂ ਆਇਆ, ਕੋਈ ਵੀ ਨਹੀਂ ਆਇਆ। ਇੱਕ ਮਾਂ ਦੇ ਕੋਲੋਂ ਧੀ ਚਲੀ ਗਈ ਹੈ, ਪਹਿਲੇ ਘਰ ਵਾਲਾ ਸਾਇਆ ਗਿਆ, ਇੱਕ ਸਾਲ ਵੀ ਨਹੀਂ ਹੋਇਆ ਪਿਓ ਦਾ ਸਿਰ ਤੋਂ ਸਾਇਆ ਚਲਾ ਗਿਆ, ਤੇ ਪੁਲਿਸ ਕਮਿਸ਼ਨਰ 22 ਘੰਟੇ ਹੋ ਗਿਆ, ਉਸ ਭੈਣ ਦਾ ਹਜੇ ਵੀ ਦੁੱਖ ਸਾਂਝਾ ਕਰਨ ਨਹੀਂ ਆਈ। ਸਖਤ ਕਾਨੂੰਨ ਚ ਦਾਇਰੇ ਦੇ ਵਿੱਚ ਸਰਕਾਰ ਨੂੰ ਇੱਕ ਐਸੀ ਮਿਸਾਲ ਪੈਦਾ ਕਰਨੀ ਚਾਹੀਦੀ ਹੈ, ਭਾਵੇਂ ਹਾਈ ਕੋਰਟ ਜਾਣ, ਸੁਪਰੀਮ ਕੋਰਟ ਜਾਣ, ਭਾਵੇਂ ਲੋਕਲ ਸੈਸ਼ਨ ਕੋਰਟ ਜਾਣਾ ਪਵੇ, ਇਹਨੂੰ ਫਾਸਟ ਟਰੈਕ ਤੇ ਲੈ ਕੇ ਜਾਵੇ, 3 ਮਹੀਨੇ ਦੇ ਵਿੱਚ ਸਜ਼ਾ ਹੋਵੇ ਇਹਨੂੰ। ਇਹ ਮੰਗ ਹੈ ਮੇਰੀ, 3 ਮਹੀਨੇ ਫਾਂਸੀ ਹੋਵੇ ਤੇ ਜਲੰਧਰ ਔਰ ਪੰਜਾਬ ਹਿੰਦੁਸਤਾਨ ਦੇ ਲੋਕ ਇਹਨੂੰ ਮਿਸਾਲ ਪੈਦਾ ਕਰਨ।
ਸੋ ਜੀ ਇਹ ਘਰ ਹੈ, ਇਹ ਇਸ ਘਰ ਦੇ ਵਿੱਚੋਂ ਜਿੱਥੇ ਕਿ ਕੱਲ੍ਹ ਉਸ ਛੋਟੀ 13 ਸਾਲ ਦੀ ਬੱਚੀ ਦੀ ਜਿਹੜੀ ਹੈ ਬੋਡੀ ਮਿਲਦੀ ਹੈ। ਹਾਲਾਂਕਿ ਜਦੋਂ ਜਿਨ੍ਹਾਂ ਨੇ ਵੱਲੋਂ ਇਹ ਬੋਡੀ ਦੇਖੀ ਗਈ ਉਹਨਾਂ ਦੀਆਂ ਤਾਹਾਂ ਨਿਕਲ ਗਈਆਂ, ਕਿਉਂਕਿ ਇਸ ਤਰੀਕੇ ਦੇ ਨਾਲ ਉਸ ਬੱਚੀ ਨਾਲ ਜਿਹੜਾ ਹੈਵਾਨੀਅਤ ਭਰਿਆ ਬਿਹੇਵੀਅਰ ਉਸ ਇਨਸਾਨ ਦੇ ਵੱਲੋਂ ਕੀਤਾ ਗਿਆ। ਇਹ ਉਹ ਘਰ ਹੈ ਤੇ ਇੱਥੋਂ ਸਿਰਫ ਮਹਿਜ਼ 5-7 ਘਰ ਛੱਡ ਕੇ ਉਸ ਬੱਚੀ ਦਾ ਘਰ ਹੈ। ਮੈਂ ਕੋਸ਼ਿਸ਼ ਕਰੂੰਗਾ ਜੇ ਕੋਈ ਆਸ-ਪਾਸ ਦੇ ਲੋਕ ਸਾਡੇ ਨਾਲ ਗੱਲਬਾਤ ਕਰ ਸਕਣ। ਬਾਈ ਤੁਸੀਂ ਇੱਥੇ ਦੇ ਹੀ ਹੋ ਜੀ?
ਅੱਛਾ, ਇਹ ਘਰ ਸੀਗਾ ਜਿੱਥੇ ਕਿ ਕੱਲ ਸਾਰੀ ਘਟਨਾ ਵਾਪਰੀ ਹੈ ਜੀ?
ਮੈਂ ਆਇਆ ਭਾਈ ਜੋ 6 ਵਜੇ, ਠੀਕ ਹੈ ਜੀ। ਮੈਂ ਆਪਣੇ ਘਰੇ ਪਾਣੀ ਪੂਣੀ ਪੀਤਾ, ਮੈਂ ਆਪਣੀ ਵਾਈਫ ਨੂੰ ਪੁੱਛਿਆ ਕਿ ਮਤਲਬ ਬਾਹਰ ਦੇਖਿਆ ਰਸ਼ ਕਦੋਂ ਪਿਆ ਹੈਗਾ, ਠੀਕ ਹੈ। ਤੇ ਮੇਰੀ ਵਾਈਫ ਨੂੰ ਪੁੱਛਿਆ ਕਿ ਨਾਲ ਦੇ ਪੜੋਸੀ ਦੀ ਕੁੜੀ ਗਾਇਬ ਹੋ ਗਈ ਹੈਗੀ ਹੈ। ਤੇ ਫਿਰ ਅਸੀਂ ਲੱਭਣਾ ਸ਼ੁਰੂ ਕਰ ਦਿੱਤਾ ਇੱਧਰ ਪਿੱਛੇ ਕਲੋਨੀ ਦੇ ਕੋਠੀ ਕਾਠੀਆਂ, ਇਹ ਟੈਂਕੀਆਂ ਟੁੰਕੀਆਂ ਸਾਰੀਆਂ ਛਾਣਬੀਨ ਕੀਤੀਆਂ, ਠੀਕ ਹੈ ਜੀ। ਤੇ ਬਾਅਦ 'ਚੋਂ 10 ਵਜੇ ਪੁਲਿਸ ਆਈ ਹੈਗੀ ਆ, ਉਹਨਾਂ ਨੇ ਗਏ ਅੰਦਰ ਤੇ ਛਾਣਬੀਨ ਕਰਕੇ ਵਾਪਸ ਆ ਗਏ ਉਸੇ 15-20 ਮਿੰਟ।
ਪੁਲਿਸ ਅੰਦਰ ਗਈ ਆ, ਪ੍ਰੋਪਰ ਅੰਦਰ ਘਰ ਦੇ ਅੰਦਰ ਵੜੀ ਆ?
ਵੜੀ, ਹਾਂ, ਪ੍ਰੋਪਰ ਅੰਦਰ ਵੜ ਕੇ ਤੇ ਵਾਪਸ ਆ ਗਈ ਆ। ਨਾਲ ਉਹਦੀ ਮੰਮੀ ਵੀ ਸੀਗੀ ਕੁੜੀ ਦੀ, ਤੇ ਅਸੀਂ ਬਾਹਰ ਖੜੇ ਸੀ, ਮੈਨੂੰ ਉਹਨਾਂ ਨੇ ਅੰਦਰ ਨਹੀਂ ਜਾਣ ਦਿੱਤਾ। ਪੁਲਿਸ ਵਾਲੇ ਕਹਿੰਦੇ ਤੈਨੂੰ ਨਹੀਂ ਅਸੀਂ ਅੰਦਰ ਜਾਣ ਦੇਣਾ, ਸਿਵਲ ਵਰਦੀ ਵਾਲਾ ਬੰਦਾ ਕਹਿੰਦਾ। ਮੈਂ ਕਿਹਾ ਮੈਨੂੰ ਕਿਉਂ ਨਹੀਂ ਤੂੰ ਅੰਦਰ ਜਾਣ ਦੇਣਾ? ਮੈਂ ਕਿਹਾ ਮੇਰੇ ਘਰ ਦੇ ਨਾਲ ਘਰ ਹੈਗਾ। ਕਹਿੰਦਾ ਅਸੀਂ ਨਹੀਂ ਤੈਨੂੰ ਜਾਣ ਦੇਣਾ। ਮੈਂ ਕਿਹਾ ਚੱਲ ਠੀਕ ਆ। ਇਹ ਚਲੇ ਗਏ ਜਦੋਂ, ਤੇ ਜਦੋਂ ਲੋਕੀ ਆਪਣੇ ਆਪਣੇ ਘਰਾਂ 'ਚ ਸਾਰੇ ਚਲੇ ਗਏ, 11:30 ਟਾਈਮ ਹੋ ਗਿਆ, ਅਸੀਂ ਬਾਹਰ ਖੜੇ ਸੀ ਪੰਜ ਜਣੇ, ਸਿਰਫ ਪੰਜ ਛੇ ਜਣੇ। ਤੇ ਉਹ ਮੁੰਡੇ ਦੀ ਕੁੜੀ ਦੀ ਮੰਮੀ ਜਦੋਂ ਆਈ ਹੈ ਤੇ ਇੱਥੇ ਉਹ ਖੜ ਗਏ ਆ ਕੇ, ਤੇ ਮੈਂ ਵੀ ਆਇਆ ਤੇ ਮੈਂ ਕਿਹਾ ਮੈਨੂੰ ਵੀਡੀਓ ਦਿਖਾਓ ਪੂਰੀ ਪਹਿਲਾਂ।
ਅੱਛਾ।
ਉਹਨਾਂ ਨੇ ਮੈਨੂੰ ਵੀਡੀਓ ਜਦੋਂ ਦਿਖਾਈ ਤੇ ਫਿਰ ਮੈਂ ਉਹਨੂੰ ਸਰਦਾਰ ਨੂੰ ਬੁਲਾਇਆ ਤੇ ਬਾਹਰ ਆਇਆ ਤੇ ਮੈਂ ਕਿਹਾ ਇਹ ਭਾਈ ਕੌਣ ਹੈਗਾ ਬੰਦਾ? ਕਹਿੰਦਾ ਮੈਂ ਨਹੀਂ ਹੈਗਾ। ਤੇ ਮੈਂ ਕਿਹਾ ਇਹ ਦੇਖ ਚੰਗੀ ਤਰ੍ਹਾਂ ਕੌਣ ਹੈਗਾ। ਤੇ ਫਿਰ ਉਹਦੇ ਮੈਂ ਘਸੁੰਨ ਵੀ ਮਾਰਿਆ ਹੈਗਾ ਦੇਖੋ। ਹਾਂ, ਮਾਰ ਕੇ ਤੇ ਫਿਰ ਉਹ ਜਦੋਂ ਅਸੀਂ ਅੰਦਰ ਵੜੇ ਆ ਤੇ ਜਦੋਂ ਮੈਂ ਬੂਹਾ ਖੋਲ੍ਹਿਆ ਬਾਥਰੂਮ ਦਾ ਤੇ ਉਹਦੇ ਅੰਦਰ ਕੁੜੀ ਪਈ ਸੀਗੀ।
ਹਾਏ ਹਾਏ ਹਾਏ, ਕਿ ਕਿੰਨੀ ਹੈਵਾਨੀਅਤ ਬੰਦੇ ਨੇ। ਅੱਛਾ, ਇਹਨਾਂ ਦਾ ਵੈਸੇ ਹੀ ਮੈਂ ਪੁੱਛ ਲਵਾਂ, ਇਹਨਾਂ ਦਾ ਵਿਹਾਰ, ਬੰਦਾ ਕੌਣ ਸੀਗਾ ਇਹ, ਜਾਂ ਆਸ-ਪਾਸ ਤੁਹਾਡੇ ਲੋਕਾਂ ਨੇ ਕਿਹੋ ਜਿਹਾ ਵਿਹਾਰ ਸੀਗਾ ਇਸ ਬੰਦੇ ਦਾ?
ਨਹੀਂ, ਉੱਦਾਂ ਬੰਦਾ ਵਧੀਆ ਸੀਗਾ, ਮਤਲਬ ਕਿ ਸਵੇਰੇ 6 ਵਜੇ ਕੰਮ ਤੇ ਚੱਲ ਜਾਂਦਾ ਸੀਗਾ ਇਹ, ਦੁਪਹਿਰ ਨੂੰ ਹੀ ਆਉਂਦਾ ਸੀ ਰੋਟੀ।
ਸਿੰਘ ਸੀਗਾ, ਅੰਮ੍ਰਿਤਧਾਰੀ ਸੀਗਾ ਜੀ?
ਅੰਮ੍ਰਿਤਧਾਰੀ ਸੀਗਾ ਤੇ ਦਾਰੂ ਨਾਲ ਪੂਰਾ ਰੱਜਿਆ ਪਿਆ ਸੀਗਾ।
ਸ਼ਾਮ ਦੇ ਟਾਈਮ ਦੀ ਗੱਲ ਕਰ।
ਹਾਂ, ਤੇ ਇਹਨੇ ਕੱਲ੍ਹ ਹੀ ਗੱਡੀ ਲੈ ਕੇ ਆਇਆ ਸੀਗਾ ਇਹ। ਤੇ ਉਹ ਕੁੜੀ ਸੀ ਜਿਹੜੀ ਇਹਦੀ ਕੁੜੀ ਨਾਲ ਖੇਡਦੀ ਸੀਗੀ ਆ ਕੇ।
ਇਹਦੇ ਪਰਿਵਾਰ ਦੇ ਵਿੱਚ, ਇੱਥੇ ਘਰ ਪਰਿਵਾਰ ਦੇ ਵਿੱਚ ਕੌਣ ਕੌਣ ਹੈ ਜੀ ਇਹਦੇ?
ਇਹਦੀ ਇੱਕ ਵਾਈਫ ਆ ਤੇ ਦੋ ਕੁੜੀਆਂ, ਇੱਕ ਕੁੜੀ ਲੁਧਿਆਣੇ ਰਹਿੰਦੀ ਇਹਦੀ।
ਵਿਆਹੀ ਹੋਈ ਹੈ ਕਿ ਵੈਸੇ ਕੁਆਰੀ?
ਨਹੀਂ, ਕੁਆਰੀ, ਉਹ ਵੀ 13 ਕੁ ਸਾਲ ਦੀ ਹੈਗੀ ਹੈ।
ਅੱਛਾ, ਉਹ ਵੀ 13 ਕੁ ਸਾਲ ਦੀ ਬੱਚੀ ਹੈ।
13 ਸਾਲ ਦੀ, ਇੱਕ 11 ਸਾਲ ਦੀ, ਇੱਕ 13 ਸਾਲ ਦੀ ਹੈਗੀ।
ਇੱਥੇ 13 ਸਾਲ ਦੀ ਬੱਚੀ ਰਹਿੰਦੀ ਸੀਗੀ?
ਇੱਥੇ 11 ਸਾਲ ਦੀ ਰਹਿੰਦੀ ਸੀਗੀ।
11 ਸਾਲ ਦੀ ਬੱਚੀ ਰਹਿੰਦੀ।
ਹਾਂਜੀ।
ਤੇ ਉਸ ਸਮੇਂ ਘਰ 'ਚ ਕੋਈ ਨਹੀਂ ਸੀਗਾ ਜੀ?
ਉਦੋਂ ਕੋਈ ਨਹੀਂ ਸੀਗਾ, ਇਹ ਚੱਲ ਗਏ ਸੀਗੇ ਸਵੇਰੇ ਹੀ।
ਅੱਛਾ।
ਹਾਂਜੀ।
ਤੇ ਇਹ ਇਕੱਲਾ ਸਿਰਫ ਬੰਦਾ ਇੱਥੇ ਸੀਗਾ?
ਇਹ ਇਕੱਲਾ ਹੀ ਇੱਥੇ ਸੀਗਾ।
ਸਿੰਘ ਇਹਨਾਂ ਦਾ ਆਪਣਾ ਘਰ ਹੈ ਜੀ ਇਹ?
ਇਹ ਆਪਣਾ ਘਰ, ਹਾਂਜੀ, ਇਹਦਾ ਆਪਣਾ।
ਕਿੰਨੇ ਕੁ ਸਮੇਂ ਤੋਂ ਰਹਿ ਰਹੇ ਇੱਥੇ?
ਇੱਥੇ ਇਹਨੂੰ 6 ਸਾਲ ਹੋ ਗਏ ਜੀ।
6 ਸਾਲ, ਨਵੇਂ ਹੀ ਕਹਿ ਲਓ। ਇਸ ਕਲੋਨੀ ਦੇ ਵਿੱਚ।
ਹਾਂਜੀ, ਨਵੇਂ ਹੋ ਗਏ। ਹਾਂਜੀ ਹਾਂਜੀ।
ਤੇ ਬੱਚੇ ਨਾਲ ਬੱਚੇ ਖੇਡਦੇ ਸੀਗੇ ਤੇ ਕੱਲ ਦਾਰੂ ਨਾਲ ਡੱਕਿਆ ਪਿਆ ਸੀ ਪੂਰਾ?
ਡੱਕਿਆ ਪਿਆ ਸੀ। ਉਹ ਜਦੋਂ ਕੁੜੀ ਖੇਡਣ ਆਈ ਤੇ ਉਹਨੇ ਇੱਥੇ ਦੇਖਿਆ ਕਿ ਮੈਂ ਸਹਿਜ ਹੈਗੀ ਘਰੇ, ਤੇ ਇਹਨੇ ਕਿਹਾ ਨਹੀਂ ਹੈਗੀ, ਤੇ ਉਹ ਫਿਰ ਇਹਨੇ ਬੰਦੇ ਨੇ ਇਹਨੂੰ ਅੰਦਰ ਬੁਲਾ ਲਿਆ। ਅੰਦਰ ਬੁਲਾ ਕੇ ਤੇ ਫਿਰ ਬਾਅਦ ਚ ਕੁੜੀ ਵਾਪਸ ਨਹੀਂ ਆਈ। ਜਦੋਂ ਛਾਣਬੀਨ ਮੈਂ 2 ਘੰਟੇ, 2-2.5 ਘੰਟੇ ਤੱਕ ਲੱਭਦਾ ਰਿਹਾ ਤੇ ਮੈਨੂੰ ਕੁੜੀ ਨਹੀਂ ਲੱਭੀ ਹੈਗੀ। ਫਿਰ ਮੈਂ ਕਲੀਅਰ ਦੇਖਿਆ ਕਿ ਮੈਨੂੰ ਪੱਕਾ ਦੱਸੋ, ਮੈਂ ਕਿਹਾ ਵੀਡੀਓ ਦਿਖਾਓ। ਫਿਰ ਉਹਨੇ ਮੈਨੂੰ ਜੋ ਵੀਡੀਓ ਦਿਖਾਈ ਤੇ ਫਿਰ ਉਹਨੂੰ ਮੈਂ ਬੁਲਾਇਆ ਰਾਤੀ 11 ਵਜੇ।
ਤੁਹਾਨੂੰ ਇਹ ਜਦੋਂ ਘਟਨਾ ਵਾਪਰੀ ਹੋਊਗੀ, ਤੁਸੀਂ ਵੀ ਆਸ-ਪਾਸ ਰਹਿੰਦੇ ਹੋ, ਤੁਹਾਨੂੰ ਲੱਗਦਾ ਹੋਊਗਾ ਕਿ ਇਸ ਮਤਲਬ ਕਿ ਤੁਸੀਂ ਜਦੋਂ ਤੁਹਾਨੂੰ ਪਤਾ ਲੱਗਿਆ ਹੋਊਗਾ ਕਿ ਹਾਂਜੀ ਜੀ ਕਿ ਇਹੋ ਜਿਹਾ ਬੰਦਾ ਵੀ ਇਹੋ ਜਿਹਾ ਕੰਮ ਕਰ ਸਕਦਾ ਹੈ। ਤੁਸੀਂ ਇੱਥੇ ਰਹਿੰਦੇ ਹੋ ਜੀ?
ਹਾਂਜੀ।
ਤੁਹਾਨੂੰ ਇਹਨਾਂ ਦਾ ਨੇਚਰ, ਕਰੈਕਟਰ ਕਿਹੋ ਜਿਹਾ ਸੀਗਾ?
ਸਾਨੂੰ ਪਤਾ ਨਹੀਂ, ਸਾਨੂੰ 6 ਤੇ 6-7 ਮਹੀਨੇ ਆਇਆ ਹੋ ਗਏ ਨੇ। ਇਹ 6-7 ਮਹੀਨੇ ਥੋੜਾ ਪਤਾ ਲੱਗਦਾ ਇਹੋ ਜਿਹੇ ਬੰਦੇ ਦਾ। ਸਵੇਰੇ ਨੇ ਕੰਮ ਤੇ ਚੜਨਾ, ਸ਼ਾਮ ਨੂੰ ਇਹਨੇ ਆਉਣਾ।
ਵੈਸੇ ਡੇਲੀ ਰੂਟੀਨ ਦੇ ਵਿੱਚ ਕਿਹੋ ਜਿਹਾ ਸੀਗਾ ਕਿ ਬੰਦੇ ਨੂੰ ਸ਼ੱਕ ਵੀ ਹੁੰਦਾ ਕਿ ਨਹੀਂ, ਬੰਦਾ ਕਹਿੰਦਾ ਕਿ ਆਂਢ ਗੁਆਂਢ ਚੰਗਾ ਹੈ, ਮਾੜਾ ਮਾੜਾ?
ਉੱਦਾਂ ਨਹੀਂ, ਇੱਦਾਂ ਪਤਾ ਨਹੀਂ ਲੱਗਿਆ ਵੈਸੇ। ਨਹੀਂ ਸੀ ਉਹ ਠੀਕ ਨਹੀਂ ਸੀ ਜੋ ਵੀ ਆ।
ਹੁਣ ਇਸ ਸਮੇਂ ਪੁਲਿਸ ਦੀ ਹਿਰਾਸਤ 'ਚ ਹੈ ਜੀ?
ਹਾਂਜੀ, ਪੁਲਿਸ ਦੀ ਰਾਤ ਲੈ ਗਏ ਜੀ।
ਸੋ ਇਹ ਜਿੰਨੇ ਤੁਸੀਂ ਸੁਣ ਸਕਦੇ ਹੋ ਕਿ ਜੋ ਬਾਈ ਉਹਨਾਂ ਨੇ ਖੁਦ ਹੀ ਦੱਸਿਆ ਕਿ ਸਗੋਂ ਜਦੋਂ ਮੈਂ ਮਿਲਿਆ, ਜਦੋਂ ਮੈਂ ਪੂਰੀ ਛਾਣਬੀਨ ਕੀਤੀ, ਪੁਲਿਸ ਮੁਲਾਜ਼ਮ ਪਹੁੰਚ ਗਏ। ਹਾਲਾਂਕਿ ਉਹਨਾਂ ਨੇ ਕਿਹਾ ਕਿ ਸਸਪੈਂਡ ਕਰ ਦਿੱਤਾ ਪੁਲਿਸ ਮੁਲਾਜ਼ਮ ਜਿਹੜਾ ਸੀਗਾ ਜੀ। ਤੇ ਜੀ ਤੁਸੀਂ ਵੀ ਇੱਥੇ ਸੀਗੇ ਜੀ?
ਹਾਂਜੀ।
ਕੱਲ ਦੇਰ ਰਾਤ ਜਦੋਂ ਇਹੋ ਜਿਹਾ ਪਤਾ ਲੱਗਦਾ ਕਿ ਤੁਹਾਡੇ ਇਲਾਕੇ 'ਚ ਇਹੋ ਜਿਹੀ ਘਟਨਾ ਵਾਪਰਦੀ ਏ, ਹਾਲਾਂਕਿ ਲੋਕਾਂ ਦੇ ਸੁਣ ਕੇ ਰੂਹ ਕੰਡੇ ਖੜੇ ਹੋ ਜਾਂਦੇ ਕਿ ਮਹਿਜ਼ 13 ਸਾਲ ਦੀ ਬੱਚੀ ਆ, ਇੱਕ ਪਰਿਵਾਰ ਦੇ ਵਿੱਚ ਇੱਕ ਬੱਚੀ ਦਾ ਜਾਣਾ, ਉਹ ਵੀ ਇਹੋ ਜਿਹੇ ਤਰੀਕੇ ਦੇ ਨਾਲ ਜਾਣਾ, ਸ਼ਾਇਦ ਉਹ ਪੰਜਾਬ ਉਹ ਉਹਨਾਂ ਲਈ ਤਾਂ ਇੱਕ ਟਰੋਮਾ ਬਣ ਗਿਆ ਜੀ, ਉਹ ਤਾਂ ਭੁੱਲ ਨਹੀਂ ਸਕਦੇ ਜੀ।
ਨਾ ਜੀ ਨਾ, ਕਦੀ ਵੀ ਨਹੀਂ।
ਉਹ ਕਦੀ ਇਸ ਰਸਤੇ ਤੋਂ ਨਹੀਂ ਨਿਕਲਣਗੇ ਵੀ ਨਹੀਂ ਮਿਲਣਾ ਜੀ।
ਸਕਦਾ, ਮਹੱਲੇ 'ਚ ਕੋਈ ਵੀ ਨਹੀਂ ਭੁੱਲ ਸਕਦਾ ਜੀ। ਸਾਡਾ ਨਾਲ ਦਾ ਹੀ ਘਰ ਹੈ, ਬਿਲਕੁਲ ਨਾਲ ਦਾ, ਪਰ ਇਹੋ ਜਿਹਾ ਲੂੰ ਕੰਡੇ ਖੜੇ ਹੁੰਦੇ ਸੀ ਦੇਖ ਕੇ ਬਾਡੀ ਵੀ।
ਕਿਉਂਕਿ ਹਰ ਇੱਕ ਘਰ ਦੇ ਵਿੱਚ ਨਿੱਕੇ ਨਿੱਕੇ ਬੱਚੇ ਹੁੰਦੇ ਆ ਇਹਨਾਂ ਦੇ, ਉਹਨਾਂ ਦੇ ਘਰ ਚਲੋ 7-8 ਘਰ ਛੱਡ ਕੇ ਬੇਸ਼ੱਕ ਆ ਨਾਲ ਦੇ ਘਰ ਆ ਉਹ ਆ, ਇਹ ਤਾਂ ਕਹਿੰਦੇ ਹੋਣੇ ਪਤਾ ਨਹੀਂ ਅਸੀਂ ਬਾਲ ਬਾਲ ਬਚ ਗਏ ਸ਼ਾਇਦ, ਪਤਾ ਨਹੀਂ ਉਸ ਬੰਦੇ ਦੀ ਪਤਾ ਨਹੀਂ ਕਿਹੋ ਜਿਹੀ ਨਿਗਾਹ ਹੋਣੀ ਉਸ ਸਮੇਂ।
ਬਿਲਕੁਲ ਬਿਲਕੁਲ, ਕੋਈ ਪਤਾ ਨਹੀਂ।
ਇਹ ਪੁਲਿਸ ਦੀ ਲਾਪਰਵਾਹੀ ਨਾਲ ਕੰਮ ਹੋਇਆ ਸੀ ਸਾਰਾ। ਇਹ ਪੁਲਿਸ ਪਹਿਲਾਂ ਹੋ ਗਈ ਅੰਦਰੋਂ, ਇੰਨੇ ਕੁ ਛੋਟੇ ਜਿਹੇ ਘਰ 'ਚ ਬੱਚੀ ਨਾ ਲੱਭੇ, ਕਿੱਥੇ ਚਲ ਗਈ ਕਿਤੇ, ਤੇ ਮਿਲੀ ਵੀ ਫਿਰ ਇੱਥੋਂ ਹੀ ਆ।
ਉਹ ਵੀ ਜੇ ਪੁਲਿਸ ਨੂੰ ਨਹੀਂ ਲੱਭੀ ਤਾਂ ਫਿਰ ਕਿਹਨਾਂ ਨੇ ਲੱਭਣੀ, ਛਾਣਬੀਨ ਕਿਹਨੇ ਕਰਨੀ?
ਹਾਂਜੀ, ਦੇਖੋ ਜੀ, ਆ ਨਾਲੇ ਫੁਟੇਜ ਤੋਂ ਪਤਾ ਲੱਗਾ ਸਾਰੇ ਅੰਦਰ ਵੜੇ, ਫਿਰ ਆਹ ਸਾਹਮਣੇ ਇੱਥੇ ਮਰੀ ਪਈ ਸੀ।
ਅੰਦਰ ਨਹੀਂ ਜਾਣ ਦਿੰਦੇ ਮੈਨੂੰ। ਮੈਂ ਕਿਹਾ ਮੈਂ ਅੰਦਰ ਜਾਣਾ, ਕਹਿੰਦੇ ਤੈਨੂੰ ਨਹੀਂ ਸੀ ਅੰਦਰ ਜਾਣ ਦੇਣਾ। ਮੈਂ ਕਿਹਾ ਮੈਨੂੰ ਕਿਉਂ ਨਹੀਂ ਅੰਦਰ ਜਾਣ ਦੇਣਾ ਤੁਸੀਂ? ਮੈਂ ਕਿਹਾ ਮੇਰਾ ਨਾਲ ਦਾ ਘਰ ਹੈਗਾ ਤੇ ਮੈਂ ਕਿਹਾ ਮੈਂ ਵੀ ਅੰਦਰ ਜਾਣਾ। ਉਹ ਸਿਵਲ ਵਰਦੀ ਅੰਦਰ, ਤੈਨੂੰ ਮੈਂ ਅੰਦਰ ਨਹੀਂ ਜਾਣ ਦੇਣਾਗਾ।
ਕਿੰਨੇ ਬੰਦੇ ਸੀਗੇ ਪੁਲਿਸ ਵਾਲੇ ਮੁਲਾਜ਼ਮ ਕਿੰਨੇ ਸੀਗੇ ਅੰਦਰ?
ਮੁਲਾਜ਼ਮ ਚਾਰ ਸੀਗੇ ਤੇ ਇੱਕ ਸਿਵਲ 'ਚ ਸੀਗਾ।
ਚਾਰ ਮੁਲਾਜ਼ਮਾਂ ਕੋਲੋਂ ਇੱਕ ਇੱਕ ਬੱਚੀ ਲੱਭੀ ਨਹੀਂ ਗਈ ਅੰਦਰੋਂ, ਜਿਹੜੀ ਕਿ ਅੰਦਰ ਹੀ ਸੀਗੀ।
ਹੈਗੀ ਅੰਦਰ ਹੀ ਸੀਗੀ। ਫਿਰ ਮੈਂ ਧੱਕੇ ਦੇ ਨਾਲ ਅੰਦਰ ਵੜਿਆ, ਫਿਰ ਉਹ ਵੀ ਭਰਜਾਈ ਵੀ ਨਾਲ ਧੱਕੇ ਨਾਲ ਅੰਦਰ ਵੜੀ ਅਸੀਂ। ਫਿਰ ਅਸੀਂ ਧੱਕੇ ਨਾਲ ਵੜੇ ਆ ਤੇ ਫਿਰ ਮੈਂ ਜਦੋਂ ਬੂਹਾ ਖੋਲਿਆ ਤੇ ਅੰਦਰ ਕੁੜੀ ਬਾਥਰੂਮ 'ਚ ਪਈ ਸੀਗੀ।
ਦੇਖੋ, ਇਹੋ ਜਿਹੀ ਇਹ ਮਤਲਬ ਸਾਡੀ ਪ੍ਰਸ਼ਾਸਨ ਦੀ ਨਲਾਇਕੀ ਆਈ ਸਾਹਮਣੇ ਆਉਂਦੀ ਹੈ ਕਿ ਇੱਕ ਪਰਿਵਾਰ ਦਾ ਜੀ ਚਲਾ ਗਿਆ, ਨਿੱਕੀ ਜਿਹੀ ਬੱਚੀ ਚਲ ਗਈ, ਨਿੱਕੀ ਜਿਹੀ ਜਾਨ ਜਿਹੜੀ ਚਲ ਗਈ, ਐਂਡ ਉਹੋ ਜਿਹੀ ਹੈਵਾਨੀਅਤ ਕਰਨ ਵਾਲੇ ਅੰਦਰ ਬੈਠੇ ਰਹੇ। ਤੇ ਜਦੋਂ ਅੱਛਾ ਇਹ ਪਤਾ ਲੱਗਿਆ ਕਿ ਜਦੋਂ ਮਤਲਬ ਗੱਡੀ ਸੀਗੀ,
ਗੱਡੀ ਤਿਆਰੀ ਪੂਰੀ ਸੀਗੀ। ਜਦੋਂ ਇਹ ਪੁਲਿਸ ਵਾਲੇ ਜਦੋਂ ਆਏ ਨਾ, ਫਿਰ ਇਹਨੇ ਗੱਡੀ ਅੰਦਰ ਵਾੜ ਲਈ।
ਬਾਅਦ 'ਚ।
ਅੱਛਾ।
ਬਾਅਦ ਚ ਇਹਨੇ ਗੱਡੀ ਵਾੜ ਕੇ ਮੂੰਹ ਇਹਨੇ ਬਾਹਰ ਨੂੰ ਕੱਢ ਦਿੱਤਾ। ਇਹ ਤਿਆਰੀ ਸੀਗੀ, ਹਾਂ, ਬੈਕ ਕਰਕੇ ਤੇ ਇਹਨੇ ਗੱਡੀ ਵਾੜ ਦਿੱਤੀ। ਤਿਆਰ ਪੂਰਾ ਪਲਾਨ ਸੀ, ਬੱਤੀਆਂ ਬੁੱਤੀਆਂ ਬੰਦ ਸੀਗੀਆਂ ਇਹਦੀਆਂ।
ਚਲੇ ਜਾਣ ਤੇ
ਜਦੋਂ ਮੈਂ ਬੂਹਾ ਖੜਕਾਇਆ ਤੇ ਉਹ ਇਹ ਬਾਹਰ ਨੂੰ ਆ ਗਏ ਉਸ ਟਾਈਮ।
ਹੁਣ ਇਹਨਾਂ ਦੇ ਪਰਿਵਾਰਕ ਮੈਂਬਰ ਪਹੁੰਚੇ ਜਾਂ ਵਾਈਫ ਜਾਂ
ਕੋਈ ਵੀ ਨਹੀਂ ਆਇਆ ਜੀ, ਕੋਈ ਨਹੀਂ ਆਇਆ, ਕੋਈ ਨਹੀਂ।
ਸੰਪਰਕ ਤੁਹਾਡੇ ਆਸ-ਪਾਸ ਤੁਹਾਡੇ ਕੋਲ ਨੰਬਰ ਕਿਸੇ ਕੋਲ ਹੋਏਗਾ?
ਨਹੀਂ ਜੀ, ਆਪ ਸਾਨੂੰ ਸਾਲ ਕੋਈ ਸਾਨੂੰ ਨਹੀਂ ਇਹਨਾਂ ਨੇ ਕਰਨਾ ਜੀ, ਸਾਨੂੰ ਸਾਲ ਕੋਈ ਇੱਥੇ ਆਇਆ ਨੂੰ।
ਸੋ ਦੇਖ ਸਕਦੇ ਹੋ ਕਿ ਇਹ ਘਰ ਆ ਉਸ ਸ਼ਖਸ ਦਾ, ਕਹਿੰਦੇ ਕਿ ਅੰਮ੍ਰਿਤਧਾਰੀ ਆ, ਸਿੰਘ ਸਜਿਆ ਹੋਇਆ, ਤੇ ਉਸ ਸਿੰਘ ਦੇ ਵੱਲੋਂ ਜਿਹੜੀ ਆ ਇੱਕ ਇਹੋ ਜਿਹੀ ਘਟਨਾ ਕਰਤੂਤ ਕਹਿ ਸਕਦੇ ਆ ਕਿ ਜਿਹੜੀ ਨਿੱਕੀ ਜਿਹੀ ਬੱਚੀ ਮਹਿਜ਼ 13 ਸਾਲ ਦੀ ਬੱਚੀ ਨਾਲ ਕੀਤੀ ਗਈ ਆ। ਮੈਂ ਹਾਂਜੀ
ਅੰਮ੍ਰਿਤ ਵੀ ਕਾਹਦਾ ਛਕਿਆ? ਇਹੋ ਜਿਹੇ ਬੰਦੇ ਨੂੰ ਤਾਂ ਸਿੱਧਾ ਚਿਣਵਾ ਦੇਣਾ ਚਾਹੀਦਾ ਵਾ, ਮਾਰ ਦੇਣਾ ਚਾਹੀਦਾ। ਜਿਸ ਟਾਈਮ ਇਹਨੂੰ ਪੈਟਰੋਲ ਜਿੱਦਾਂ ਇਹਦੇ ਪਾਇਆ, ਇਹਨੂੰ ਨਾਲ ਦੀ ਨਾਲ ਅੱਗ ਲਾ ਦੇਣੀ ਸੀਗੀ। ਜਿਸ ਤਰ੍ਹਾਂ ਇਹਨੂੰ ਮਾਰਿਆ ਇਹਨੂੰ ਵਿਚਾਰੇ ਨੂੰ, ਜਿਸ ਤਰ੍ਹਾਂ ਉਹ ਧੀ ਤੜਪੀ ਹੈ।
ਮਾਰਿਆ ਕਿਵੇਂ ਸੀਗਾ ਕਿ ਉਹ ਕੁਝ ਤੁਸੀਂ ਦੇਖੀ ਆ, ਦੇਖਿਆ ਬੋਡੀ ਦੇਖੀ ਉਹਦੀ ਬੱਚੀ ਦੀ?
ਬਾਡੀ ਅੰਦਰ ਸਾਰੀ ਲਿਟੀ ਹੋਈ ਸੀ ਜੀ ਭਾਜੀ। ਉਹਨਾਂ ਡਿੱਗੀ ਡੁੱਗੀ ਚ ਪਾਈ ਹੈ ਪਹਿਲੇ, ਡਿੱਗੀ ਚੋਂ ਕੱਢ ਕੇ ਉਹਨੇ ਬਾਥਰੂਮ ਦੇ ਵਿੱਚ ਗੇਰੀ ਹੈ ਕੁੜੀ।
ਲੁਕੋਈ ਹੈ ਦੁਬਾਰਾ।
ਲੁਕੋਈ ਹੈ। ਤੇ ਜਿੱਥੇ ਉਹਨੂੰ ਨਾ ਕੋਈ ਸਾਹ ਮਿਲ ਰਿਹਾ, ਨਾ ਬਲੌਕ ਹੈ ਸਾਰਾ ਅੰਦਰੋਂ ਦੀ, ਕੋਈ ਐਗਜ਼ੌਸਟ ਨਹੀਂ ਹੈ, ਕੋਈ ਕੁਛ ਨਹੀਂ ਆ, ਠੀਕ ਹੈ। ਉਹਨੂੰ ਬੁਰੀ ਤਰ੍ਹਾਂ ਮਤਲਬ ਉਹ ਕੁੜੀ ਫਸੀ ਹੈ ਵਿਚਾਰੀ, ਕਿੱਦਾਂ ਤੜਪੀ ਹੋਣੀ ਹੈ ਇਹ ਪਰਮਾਤਮਾ ਜਾਣਦਾ ਹੈ, ਠੀਕ ਹੈ ਨਾ।
ਬਾਈ ਤੁਸੀਂ ਜਦੋਂ ਅੰਦਰ ਦੇਖਿਆ, ਮੈਂ ਮਤਲਬ ਉਹਨੇ ਮਾਰਿਆ ਕਿਵੇਂ, ਕਿ ਗਲਾ ਘੁੱਟਿਆ ਜਾਂ ਕਿਸ ਤਰੀਕੇ ਨਾਲ ਹੋਇਆ ਹੋਊਗਾ?
ਜਦੋਂ ਭਾਜੀ ਮੈਂ ਬੂਹਾ ਜਦੋਂ ਖੋਲ੍ਹਿਆ ਸੀਗਾ ਤੇ ਉਹ ਕੁੜੀ ਥੱਲੇ ਲੰਮੀ ਪਈ ਸੀਗੀ, ਠੀਕ ਹੈ ਜੀ। ਉਹਦਾ ਰੰਗ ਜਿਹੜਾ ਫੇਸ ਉਹਦਾ ਬਿਲਕੁਲ ਨੀਲਾ ਹੋਇਆ ਪਿਆ ਸੀ, ਨੀਲਾ ਹੋਇਆ ਪਿਆ ਸੀ ਭਾਜੀ। ਕੱਪੜੇ ਕੁਪੜੇ ਉੱਦਾਂ ਮਤਲਬ ਐ ਲਾਏ ਨਹੀਂ ਸੀਗੇ, ਮਤਲਬ ਥੋੜ੍ਹਾ ਜਿਹਾ ਥੋੜ੍ਹਾ ਹੈਗਾ ਸੀ ਥੋੜ੍ਹਾ ਜਿੱਦਾਂ, ਹਾਂ।
ਠੀਕ ਹੈ।
ਹਾਂਜੀ।
ਸੋ ਦੇਖ ਸਕਦੇ ਹੋ, ਮੈਂ ਚਾਹੂੰਗਾ ਪਲੀਜ਼ ਇੱਥੇ ਤੁਹਾਡੇ ਨਾਲ ਗੱਲਬਾਤ ਕਰ ਸਕਦੇ ਹਾਂ ਜੀ ਅਸੀਂ? ਨਹੀਂ, ਗੱਲ ਸਿਰਫ ਇੰਨੀ ਕੁ ਕਰਨੀ ਹੈ ਜੀ ਕਿ ਤੁਹਾਡੇ ਤਾਂ ਆਸ-ਪਾਸ ਦੇ ਸੀਗੇ, ਕਿ ਉਹ ਬੰਦੇ ਦਾ ਨੇਚਰ ਕਿਹੋ ਜਿਹਾ ਸੀਗਾ? ਤੁਸੀਂ ਉਹਨੂੰ ਵੀ 6-7 ਸਾਲ ਇੱਥੇ ਰਹਿੰਦੇ ਨੂੰ ਹੋ ਗਏ ਆ ਜੀ, ਕਿ ਕਿਹੋ ਜਿਹਾ ਨੇਚਰ ਸੀਗਾ? ਕਹਿੰਦੇ ਸਿੰਘ ਸਜਿਆ ਹੋਇਆ ਸੀਗਾ, ਅੰਮ੍ਰਿਤ ਛਕਿਆ ਉਹਨੇ।
ਭਾਜੀ, ਉਹਦੇ ਮੂੰਹ ਤੇ ਲਿਖਿਆ ਨਹੀਂ ਸੀ ਕਿ ਇਹ ਕੁਝ ਕਰੂਗਾ। ਸਿੱਧੀ ਜਿਹੀ ਗੱਲ ਆ। ਜੇ ਆਪਣੇ ਆਸ-ਪਾਸ ਇੰਨੇ ਬੰਦੇ ਰਹਿੰਦੇ ਆ, ਆਪਾਂ ਕਿਹਨੂੰ ਕਹੀਏ ਕਿ ਇਹ ਬੰਦਾ ਗਲਤ ਹੋਊਗਾ? ਨਾਰਮਲ ਬੰਦਾ ਦੇਖੋ, ਬੱਸ ਚਲਾਉਂਦਾ ਐਮਜੀਐਨ ਦੀ, ਸਕੂਲ ਵਾਲਿਆਂ ਨੂੰ ਪਤਾ ਲੱਗਾ ਬੰਦਾ ਗਲਤ ਹੈ ਜਿਹਨਾਂ ਹਾਂਜੀ, ਐਮਜੀਐਨ ਸਕੂਲ ਦੀ।
ਸਕੂਲ ਦੀ ਬੱਸ ਚਲਾਉਂਦਾ?
ਤੁਸੀਂ ਦੱਸੋ, ਜਿੱਥੇ ਜੌਬ ਕਰ ਰਿਹਾ, ਉਹਨਾਂ ਨੇ ਵੈਰੀਫਾਈ ਨਹੀਂ ਕੀਤਾ ਇਹਨੂੰ? ਅਸੀਂ ਚਲੋ ਮੁਹੱਲੇ 'ਚ ਮਿਲਦੇ ਆ, ਨਹੀਂ ਮਿਲਦੇ, ਅਲੱਗ ਗੱਲ ਹੈ ਨਾ। ਸਾਨੂੰ ਕਹਿੰਦਾ ਨੇਚਰ ਕੀ ਸੀ, ਕੀ ਪਤਾ ਨੇਚਰ ਕੀ ਸੀ ਉਹਦੀ, ਪਰ ਜੋ ਕੀਤਾ ਉਹ ਨੇਚਰ ਕੀ ਸਾਬਿਤ ਹੋ ਰਹੀ ਹੈ ਉਹਦੀ। ਨੇਚਰ ਪਤਾ ਲੱਗ ਗਿਆ ਨਾ ਕੀ ਸੀ ਬੰਦੇ ਦੀ। ਉਹਦੇ ਥੋੜ੍ਹੀ ਲਿਖਿਆ ਮੂੰਹ ਉੱਤੇ ਵੀ ਇਹ ਕੰਮ ਕਰ ਦੇਗਾ। ਜੇ ਪਤਾ ਹੁੰਦਾ ਤੇ ਕੀ ਉਹ ਮਾਂ ਆਪਣੀ ਬੱਚੀ ਭੇਜਦੀ?
ਦੇਖੋ ਕਿੰਨਾ ਕੁਛ ਇਸ ਸ਼ਾਇਦ ਕੇਸ ਤੋਂ ਬਾਅਦ ਲੋਕ ਤਾਂ ਆਪਣੇ ਗਵਾਂਢੀਆਂ ਤੋਂ ਡਰਨਾ ਸ਼ੁਰੂ ਕਰ ਦੇਣਗੇ ਕਿ ਨਹੀਂ ਭਾਈ, ਆਪਣੇ ਨਿਆਣੇ ਭੇਜੋ ਨਾ।
ਸਿਕਿਉਰਟੀਆਂ ਵਧਾਵਾਂਗੇ ਹੋਰ ਅਸੀਂ ਆਪਣੀਆਂ ਹੁਣ। ਜਿੱਥੇ ਕੁੱਤਾ ਹੈ ਦੋ ਦੋ ਰੱਖਾਂਗੇ ਘਰ 'ਚ ਕੁੱਤੇ ਆਪਣੇ ਹੁਣ ਅਸੀਂ।
ਬੱਚਿਆਂ ਦੀ ਹੁਣ ਕੋਈ ਬੱਚੇ ਨੂੰ ਬਾਹਰ ਨਹੀਂ ਕੱਢ ਸਕਦਾ ਸਾਡੇ ਚੋਂ, ਕਿ ਹੁਣ ਇੰਨੀ ਕੁ ਬੰਦੇ ਨੂੰ ਡਰ ਪੈ ਗਿਆ ਨਾ ਬੱਚੇ ਨੂੰ ਕਿ ਗਲੀ ਤੋਂ ਬਾਹਰ ਬੱਚੇ ਨੂੰ ਅਸੀਂ ਕੱਢ ਨਹੀਂ ਸਕਦੇ ਹੈਗੇ, ਭਾਵੇਂ ਕੁੜੀ ਹੈ ਭਾਵੇਂ ਮੁੰਡਾ ਹੈ। ਬਹੁਤ ਡਰ ਪੈ ਗਿਆ ਹੋਇਆ ਕਿ ਇੱਦਾਂ ਦਾ, ਕਿਉਂਕਿ ਉਹ ਦੇਖਣ 'ਚ ਇੱਦਾਂ ਲੱਗਦਾ ਸੀ ਕਿ ਜਦੋਂ ਕੱਲ੍ਹ ਪੁਲਿਸ ਵੀ ਆਈ, ਅਸੀਂ ਕਿਹਾ ਕਿ ਨਹੀਂ ਬੰਦਾ ਇੱਦਾਂ ਦਾ ਹੈਗਾ, ਅਸੀਂ ਖੁਦ ਇਹ ਸੋਚ ਰਹੇ ਸੀ, ਪਰ ਜਦੋਂ ਰਾਤੀ ਬਾਅਦ 'ਚ ਅਸੀਂ ਦੇਖਿਆ ਪੁਲਿਸ ਆਉਣ ਤੋਂ ਬਾਅਦ, ਫਿਰ ਸਾਨੂੰ ਪਤਾ ਲੱਗਾ ਕਿੱਦਾਂ ਦਾ ਬੰਦਾ।
ਛੱਡ ਸਕਦੇ ਭਾਜੀ, ਬਿਲਕੁਲ।
ਸੋ ਇਹ ਦੇਖ
ਆਪ ਹੀ ਧਿਆਨ ਰੱਖੋ ਸਾਰੇ ਪੇਰੈਂਟਸ ਨੂੰ, ਮੇਰੀ ਤਾਂ ਹੱਥ ਜੋੜ ਕੇ ਬੇਨਤੀ, ਆਪਣੇ ਬੱਚਿਆਂ ਦਾ ਆਪ ਧਿਆਨ ਰੱਖੋ, ਕਿਸੇ ਤੇ ਕੋਈ ਯਕੀਨ ਨਾ ਕਰੇ। ਬਿਲਕੁਲ ਯਕੀਨ ਖਤਮ ਆ। ਕੋਈ ਗੁਆਂਢ ਨਹੀਂ, ਕੋਈ ਭੈਣ ਭਰਾ ਨਹੀਂ, ਆਪਦੀ ਜਿਹਦੀ ਧੀ ਆ ਬਸ ਉਹਦੀ ਧੀ ਆ। ਮੇਨ ਮੁੱਕਦੀ ਗੱਲ ਆ, ਜਿਹਦੀ ਧੀ ਆ ਬਸ ਉਹਦੀ ਧੀ ਆ, ਆਪਦੀ ਧੀ ਦੇ ਆਪਦੇ ਨਾਲ ਸਾਰੇ।
ਆਪਣੀ ਦੋ ਦੋ ਧੀਆਂ ਸੀਗੀਆਂ ਇਹਨਾਂ ਦੀਆਂ।
ਬਿਲਕੁਲ ਜੀ, ਧੀਆਂ ਵਾਲੇ ਸਾਰੇ ਅਸੀਂ ਸਾਰੇ ਰਾਤ ਦੇ ਦਹਿਲ ਪਈ ਹੋਈ ਆ, ਡਰੇ ਹੋਏ ਆ, ਆਪਦੇ ਆਪਦੇ ਬੱਚੇ ਜੱਫੀਆਂ ਪਾ ਪਾ ਕੇ ਰੱਖੇ ਹੋਏ ਆ, ਡਰ ਪਏ ਆ।
ਇਹਨਾਂ ਦੀ ਜਿਹੜੀ ਵਾਈਫ ਸੀਗੇ ਜਾਂ ਘਰ ਵਾਲੀ, ਉਹਨਾਂ ਨੂੰ ਤੁਸੀਂ ਜਾਣਦੇ ਹੋ?
ਹਾਂਜੀ, ਇੱਥੇ ਹੀ ਰਹਿ ਰਹੇ ਆ।
ਰਹਿੰਦੀ ਹੈ, ਉਹ ਤਾਂ ਕੱਲ੍ਹ ਹੀ ਗਈ ਹੈ, ਪੇਕੇ ਗਈ ਹੈ ਆਪਣੀ ਕੁੜੀ ਲੈ ਕੇ, ਛੋਟੀ ਕੁੜੀ ਲੈ ਕੇ ਇੱਥੇ ਹੀ ਰਹਿੰਦੀ ਹੈ। ਤੇ ਉਹ ਠੀਕ ਆ, ਬੋਲਣ ਚਾਲਣ ਠੀਕ ਆ। ਹੁਣ ਕਿਸੇ ਦੇ ਮੂੰਹ ਤੇ ਥੋੜ੍ਹੀ ਲਿਖਿਆ ਹੋਇਆ, ਬੁਲਾਉਂਦੀ ਚਲਾਉਂਦੀ ਸਭ ਨੂੰ ਅੱਛਾ ਵਿਵਹਾਰ ਹੁੰਦਾ, ਇਹੋ ਜਿਹੀ ਗੱਲ ਹੀ ਨਹੀਂ।
ਤੁਹਾਡੀ ਕਿਸੇ ਨਾਲ ਗੱਲ ਹੋਈ ਹੈ ਫੋਨ ਤੇ ਜਾਂ ਉਹਨਾਂ ਦੀ ਘਰ ਵਾਲੀ ਨਾਲ, ਵਾਈਫ ਨਾਲ ਕਿਸੇ ਨਾਲ?
ਨਹੀਂ ਸਰ, ਸਾਡੀ ਗੱਲ ਨਹੀਂ ਹੋਈ।
ਚਲੋ ਠੀਕ ਹੈ ਜੀ, ਧੰਨਵਾਦ। ਸੋ ਦੇਖ ਸਕਦੇ ਹੋ ਜੀ, ਸੋ ਇਹ ਆਸ-ਪਾਸ ਜਿਹੜੇ ਗੁਆਂਢ 'ਚ ਮੈਂ ਤੁਹਾਨੂੰ ਦੂਰੋਂ ਦਿਖਾ ਦਿੰਦਾ, ਇੱਕ ਵਾਰੀ ਦੂਰੋਂ ਦਿਖਾਈ, ਉਹ ਘਰ ਆ ਜੀ। ਤੇ ਇਹ ਜਿਹੜੇ ਆਸ-ਪਾਸ ਦੇ ਘਰ ਨੇ, ਇਹਨਾਂ ਨੇ ਵੀ ਵਿਚਾਰਾ ਜਿਹੜਾ ਡਹਿਲ ਪਿਆ ਹੋਇਆ ਕਿ ਹਾਂਜੀ, ਕਿ ਹੁਣ ਇੱਥੋਂ ਕਿਤੇ ਨਾ ਕਿਤੇ ਇੱਕ ਵੱਡੀ ਐਗਜ਼ਾਮਪਲ ਸੈੱਟ ਹੁੰਦੀ ਹੈ ਕਿ ਹਾਂਜੀ, ਤੁਹਾਡੇ ਪੜੋਸੀ, ਤੁਹਾਡੇ ਆਸ-ਪਾਸ ਦੇ ਲੋਕ ਕਿਹੋ ਜਿਹੀ, ਸ਼ਕਲ ਤੇ ਕਿਸੇ ਤੇ ਨਹੀਂ ਲਿਖਿਆ ਹੁੰਦਾ, ਕਿਸੇ ਦੀ ਵੀ ਸ਼ਕਲ ਤੇ ਨਹੀਂ ਲਿਖਿਆ ਹੁੰਦਾ ਕਿ ਬੰਦਾ ਕਿਹੋ ਜਿਹਾ, ਬੰਦਾ ਕਿਹੋ ਜਿਹਾ। ਹੁਣ ਮਾਹੌਲ ਜੋ ਬਣ ਗਿਆ, ਜੋ ਕੱਲ੍ਹ ਘਟਨਾ ਜਲੰਧਰ ਦੇ ਵਿੱਚ ਵਾਪਰਦੀ ਹੈ, ਮਹਿਜ਼ 13 ਸਾਲ ਦੀ ਬੱਚੀ ਦੇ ਨਾਲ ਇਹੋ ਜਿਹਾ ਦੁਸ਼ਕਰਮ ਹੁੰਦਾ ਹੈ, ਉਸ ਤੋਂ ਬਾਅਦ ਉਸ ਨਾਲ ਇਹੋ ਜਿਹੀ ਕਰਤੂਤ ਕੀਤੀ ਜਾਂਦੀ ਹੈ, ਉਹ ਵੀ ਇੱਕ ਸਿੰਘਧਾਰੀ ਬੰਦਾ, ਦਸਤਾਰ ਸਜਾਈ ਹੋਈ ਹੈ, ਵੱਡਾ ਦਾੜਾ, ਚਿੱਟਾ ਦਾੜਾ, ਗਾਤਰਾ ਪਾਇਆ ਹੋਇਆ ਹੈ, ਸਿੰਘਧਾਰੀ ਬੰਦੇ ਦੇ ਵੱਲੋਂ ਇੱਕ ਇਹੋ ਜਿਹੀ ਕਰਤੂਤ ਕੀਤੀ ਜਾਂਦੀ ਹੈ ਕਿ ਤੁਸੀਂ ਦੇਖ ਸਕਦੇ ਹੋ ਕਿ ਇਹੀ ਸਿਰਫ ਇੱਕ ਮੁਹੱਲਾ ਨਹੀਂ ਬਲਕਿ ਪੂਰਾ ਪੂਰਾ ਪੰਜਾਬ ਜਿਹੜਾ ਦਹਿਲਿਆ ਹੋਇਆ ਇਸ ਸਮੇਂ, ਤੇ ਉਹ ਤੋਂ ਵੱਡੀ ਨਲਾਇਕੀ ਨਿਕਲਦੀ ਹੈ ਜੀ ਪ੍ਰਸ਼ਾਸਨ ਦੀ, ਜਦੋਂ ਪ੍ਰਸ਼ਾਸਨ ਅੰਦਰ ਦੇਖਣ ਜਾਂਦਾ, ਪ੍ਰਸ਼ਾਸਨ ਇਹ ਕਹਿ ਕੇ ਨਿਕਲਦਾ ਕਿ ਅੰਦਰ ਕੁਝ ਨਹੀਂ ਹੈ, ਲੇਕਿਨ ਉਹ ਬੱਚੀ ਉਸੇ ਘਰ ਦੇ ਵਿੱਚ ਕੈਦ ਹੁੰਦੀ ਹੈ। ਤੇ ਸ਼ਾਇਦ ਜੋ ਇਲਾਕਾ ਨਿਵਾਸੀ ਕਹਿੰਦੇ ਨੇ ਕਿ ਜੇਕਰ ਪ੍ਰਸ਼ਾਸਨ ਉਸ ਸਮੇਂ ਉਸ ਬੱਚੀ ਨੂੰ ਬਾਹਰ ਕੱਢ ਦਿੰਦਾ ਤਾਂ ਸ਼ਾਇਦ ਬੱਚੀ ਕਿਤੇ ਬਚੀ ਹੁੰਦੀ ਜਾਂ ਜਿੰਦਾ ਹੁੰਦੀ, ਅੱਜ ਸਾਹਮਣੇ ਹੁੰਦੀ।